ਸਤਿਕਾਰਯੋਗ ਪੰਥ ਦੀ ਮਹਾਨ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਦੀਪ ਸਿੰਘ ਦੇ ਇਸ ਮਹਾਨ ਸਥਾਨ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਸੰਗਤਾਂ ਦੀ ਸੁੱਖ ਸੁਵਿਧਾ ਵਾਸਤੇ ਲੋੜ ਆ ਇਮਾਰਤਾਂ ਦੀ, ਕਾਰ ਪਾਰਕਿੰਗ ਦੀ, ਲੰਗਰ ਹਾਲ ਦੀ, ਅਖੰਡ ਪਾਠ ਸਾਹਿਬ ਦੇ ਕਮਰਿਆਂ ਦੀ, ਇਹ ਸਾਰੀ
ਚ ਲੰਗਰ ਹਾਲ ਦੀ ਪੜਾਅ ਦਰ ਪੜਾਅ ਦੂਜਾ ਲੈਂਟਰ ਪੈ ਰਿਹਾ। ਸੋ ਬਹੁਤ ਸਾਰੀਆਂ ਸੰਗਤਾਂ ਇਸ ਲੈਂਟਰ ਦੇ ਵਿੱਚ ਆਪਣੇ ਤਨ ਮਨ ਧਨ ਨਾਲ ਸਹਿਯੋਗ ਦੇ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਅਸੀਂ ਵੇਖਦੇ ਹਾਂ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇਹ ਹੋਰ ਵੀ ਸੇਵਾਵਾਂ ਬਹੁਤ ਸੱਚਖੰਡ ਹਰਿਮੰਦਰ
ਉਹ ਪਹਿਲਾਂ ਤੇ ਪਾਰਕਿੰਗ ਜਿਹੜੀ ਆ ਉਹ ਕੰਪਲੀਟ ਹੋਈ ਆ। ਹੁਣ ਉੱਪਰ ਇਹਦੇ ਤਿੰਨ ਚਾਰ ਮੰਜ਼ਲਾਂ ਹੋਰ ਬਣ ਰਹੀਆਂ ਨੇ, ਜਿਹਦੇ ਵਿੱਚ ਲੰਗਰ ਹਾਲ ਬਣਨੇ ਨੇ, ਅਖੰਡ ਪਾਠਾਂ ਦੇ ਕਮਰੇ ਬਣਨੇ ਨੇ, ਕਿਚਨ ਬਣਨੀ। ਤੇ ਉਹ ਅੱਜ ਲੈਂਟਰ ਪਿਆ ਵਾ, ਸਾਰੀਆਂ ਸੰਗਤਾਂ ਨੇ ਮਿਲ ਕੇ ਤੇ ਲੈਂਟਰ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਸ਼ਹੀਦਾਂ ਸਾਹਿਬ ਵਿਖੇ ਕਾਰ ਪਾਰਕਿੰਗ, ਸਕੂਟਰ ਪਾਰਕਿੰਗ, ਲੰਗਰ ਹਾਲ ਆਦਿ ਦੀਆਂ ਇਮਾਰਤਾਂ ਦੇ ਲੈਂਟਰ ਪਾਉਣ ਦੀ ਸੇਵਾ ਕੀਤੀ ਗਈ। ਸਰਬੱਤ ਦੇ ਭਲੇ ਦੀ ਅਰਦਾਸ ਕਰਨ ਉਪਰੰਤ ਲੈਂਟਰ ਪਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਮੈਨੇਜਰ ਨੇ ਗੱਲਬਾਤ ਦੌਰਾਨ ਇਹਨਾਂ ਸੇਵਾਵਾਂ ਨੂੰ ਸੰਪੂਰਨ ਕਰ ਰਹੇ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਦੇ ਕਾਰਜਾਂ ਦੀ ਸ਼ਲਾਘਾ ਕਰਦਿਆਂ ਹੋਇਆਂ ਸੰਗਤਾਂ ਨੂੰ ਇਹਨਾਂ ਕਾਰਜਾਂ 'ਚ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ Kar Sewa ਭੂਰੀ ਵਾਲਿਆਂ ਵੱਲੋਂ ਇਹਨਾਂ ਸੇਵਾਵਾਂ ਨੂੰ ਆਧੁਨਿਕ ਤਰੀਕੇ ਨਾਲ ਜਲਦ ਨੇਪਰੇ ਚਾੜ੍ਹਨ ਲਈ ਨਿਰੰਤਰ ਯਤਨ ਜਾਰੀ ਹਨ। ਇਸ ਦੌਰਾਨ Kar Sewa ਭੂਰੀ ਵਾਲੇ ਸੰਤ ਕਸ਼ਮੀਰ ਸਿੰਘ ਜੀ ਨੇ ਗੱਲਬਾਤ ਕੀਤੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਦਰਸ਼ਨ ਦਾਰੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਸਿੱਖ ਸੰਗਤਾਂ ਦੇ ਰੋਜ਼ਾਨਾ ਤਾਦਾਦ ਜਿਹੜੀ ਹੈ ਗਿਣਤੀ ਵੱਧ ਰਹੀ ਹੈ। ਸੰਗਤਾਂ ਦੀ ਵੱਧ ਰਹੀ ਆਮਦ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੀ ਸੁੱਖ ਸੁਵਿਧਾ ਵਾਸਤੇ ਸਾਧਨ ਵੀ ਜ਼ਰੂਰੀ ਹੈ ਬਣ ਜਾਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਸਮੇਂ ਇੱਕ ਬੇਨਤੀ ਕਰਕੇ ਬਾਬਾ ਸਰਕਾਰਯੋਗ ਪੰਥ ਦੀ ਮਹਾਨ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਦੀਪ ਸਿੰਘ ਦੇ ਇਸ ਮਹਾਨ ਸਥਾਨ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਸੰਗਤਾਂ ਦੀ ਸੁੱਖ ਸੁਵਿਧਾ ਵਾਸਤੇ ਲੋੜ ਆ ਇਮਾਰਤਾਂ ਦੀ, ਕਾਰ ਪਾਰਕਿੰਗ ਦੀ, ਲੰਗਰ ਹਾਲ ਦੀ, ਅਖੰਡ ਪਾਠ ਸਾਹਿਬ ਦੇ ਕਮਰਿਆਂ ਦੀ, ਇਹ ਸਾਰੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਹੋਇਆਂ ਬੇਨਤੀ ਕੀਤੀ ਔਰ ਇਹਨੇ ਬੇਨਤੀ ਸਵੀਕਾਰ ਕੀਤੀ। ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਉਦੋਂ ਤੋਂ ਲੈ ਕੇ ਜਦੋਂ ਸੇਵਾ ਆਰੰਭ ਹੋਈ ਹੈ, ਸਿੱਖ ਸੰਗਤ ਦੇ ਸਹਿਯੋਗ ਅਤੇ ਮਹਾਰਾਜ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਉਹ ਸੇਵਾ ਨਿਰੰਤਰ ਪੜਾਅ ਦਰ ਪੜਾਅ ਅੱਗੇ ਵਧ ਰਹੀ ਹੈ। ਜਿਵੇਂ ਕੱਲ੍ਹ ਬਹੁਤ ਵੱਡੀ ਕੱਲ੍ਹ ਸਾਰੇ ਪਾਰਕਿੰਗ ਬਣੀ ਹੈ, ਬੇਸ ਡਬਲ ਬੇਸਮੈਂਟ ਦੀ ਪਾਰਕਿੰਗ ਬਣੀ ਹੈ, ਬਣ ਕੇ ਕੰਪਲੀਟ ਹੋ ਗਈ ਹੈ, ਸੰਗਤਾਂ ਵਰਤ ਰਹੀਆਂ ਨੇ। ਔਰ ਹੁਣ ਉੱਤੋਂ ਸਿੱਖ ਸੰਗਤਾਂ ਦੇ ਲੰਗਰ ਹਾਲ ਵਾਸਤੇ ਦੋ ਵੱਡੇ ਹਾਲ ਜਿਹੜੇ ਬੜੀ ਵੱਡੀ ਕਪੈਸਿਟੀ ਦੇ ਆ, ਉਹ ਬਣ ਜਾ ਰਹੇ ਆ। ਔਰ ਇਹ ਲੰਗਰ ਹਾਲ ਦੇ ਇਮਾਰਤ ਦਾ ਜਿਹੜਾ ਅਗਲਾ ਹੈ ਪੜਾਅ, ਆਪਣਾ ਇਮਾਰਤ ਦਾ, ਉਹਦਾ ਅੱਜ ਲੈਂਟਰ ਇੱਥੇ ਆਰੰਭ ਹੋਇਆ ਪੈਣ ਵਾਸਤੇ। ਔਰ ਇਹਦੇ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਸਾਧਨ ਹੈ ਕੰਸਟਰਕਸ਼ਨ ਵਾਸਤੇ, ਇਮਾਰਤਾਂ ਦੀ ਉਸਾਰੀ ਵਾਸਤੇ ਜ਼ਰੂਰਤ, ਲੋੜ ਸਮੇਂ ਦਾ ਜ਼ਰੂਰਤ ਬਣ ਗਈ ਹੈ। ਉਹ ਉਹ ਜ਼ਰੂਰਤ ਨੂੰ ਮੁੱਖ ਰੱਖਦਿਆਂ ਬਾਬਾ ਜੀ ਨੇ ਇੱਕ ਬੜਾ ਵੱਡੇ ਵੱਡੀ ਕਰੇਨ ਜਿਹੜੀ ਹੈ ਉਹ ਸਾਰੀ ਸਪਲਾਈ ਬੜੇ ਵੱਡੇ ਪੱਧਰ 'ਤੇ ਸੀਮਿੰਟ ਦੀ ਇਮਾਰਤਾਂ ਦੀ ਕੰਸਟਰਕਸ਼ਨ ਵਾਸਤੇ ਅੱਗੇ ਤੋਰਨ ਵਾਸਤੇ ਦਿੰਦੀ ਹੈ। ਉਹਦਾ ਅੱਜ ਉਦਘਾਟਨ ਹੋਇਆ ਔਰ ਨਾਲ ਦੀ ਨਾਲ ਲੰਗਰ ਦਾ ਜਿਹੜਾ ਆਰੰਭਤਾ ਹੋਈ ਹੈ। ਗੁਰੂ ਸਾਹਿਬ ਕਿਰਪਾ ਸਹਿਯੋਗ ਦੇ ਨਾਲ ਹੀ ਜਿਹੜੇ ਪ੍ਰਵਾਨ ਚੜ੍ਹਦੇ ਆ, ਸੋ ਨਾਲ ਪਿਆਰ ਰੱਖਦੇ ਆ, ਸ਼ਰਧਾ ਰੱਖਦੇ, ਭਾਵਨਾ ਜਿਹਨੇ ਜੁੜੀ ਹੈ ਕਿ ਉਹ ਤਨ ਮਨ ਧਨ ਦੇ ਨਾਲ ਵੱਧ ਚੜ੍ਹ ਕੇ ਇਹ ਬਣ ਚੱਲ ਰਹੀ ਸੇਵਾ ਦੇ ਵਿੱਚ ਹਿੱਸਾ ਪਾਉਣ, ਗੁਰੂ ਸਾਹਿਬ ਦੀ ਖੁਸ਼ੀਆਂ ਤੇ ਬਾਬਾ ਜੀ ਦੀ ਖੁਸ਼ੀਆਂ ਦੇ ਪਾਤਰ ਬਣਨ ਤੇ ਗੁਰੂ ਸਾਹਿਬ ਬਖਸ਼ਿਸ਼ ਸਾਰਿਆਂ ਨੂੰ ਇਸੇ ਤਰ੍ਹਾਂ ਪਿਆਰ, ਆਪਸੀ ਸਹਿਯੋਗ ਬਣਿਆ ਰਹੇ। ਆਉਣ ਵਾਲੇ ਸਮੇਂ 'ਚ ਉਮੀਦ ਹੈ ਕਿ ਬਹੁਤ ਜਲਦੀ ਜਿਹੜੀ ਸਾਰੀ ਸੇਵਾ ਹੈ।
ਸਾਰੀਆਂ ਸੰਗਤਾਂ ਨੂੰ ਪਤਾ ਹੈ ਭਲੀ ਭਾਂਤ ਕਿ ਪਿਛਲੇ ਸਮੇਂ ਤੋਂ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਚਾਟੀਵਿੰਡ ਗੇਟ ਸ਼੍ਰੀ ਅੰਮ੍ਰਿਤਸਰ ਸਾਹਿਬ, ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਆ, ਤੇ ਲੈਂਟਰ ਪਾਏ ਜਾਂਦੇ ਨੇ। ਹਰ ਦਸਾਂ ਪੰਦਰਾਂ ਦਿਨਾਂ ਬਾਅਦ ਲੈਂਟਰ ਪੈਂਦਾ ਹੈ। ਸੇਵਾ ਜਿਹੜੀ ਆ ਉਹ ਪਹਿਲਾਂ ਤੇ ਪਾਰਕਿੰਗ ਜਿਹੜੀ ਆ ਉਹ ਕੰਪਲੀਟ ਹੋਈ ਆ, ਹੁਣ ਉੱਪਰ ਇਹਦੇ ਤਿੰਨ ਚਾਰ ਮੰਜ਼ਲਾਂ ਹੋਰ ਬਣ ਰਹੀਆਂ ਨੇ, ਜਿਹਦੇ ਵਿੱਚ ਲੰਗਰ ਹਾਲ ਬਣਨੇ ਨੇ, ਅਖੰਡ ਪਾਠਾਂ ਦੇ ਕਮਰੇ ਬਣਨੇ ਨੇ, ਕਿਚਨ ਬਣਨੇ। ਤੇ ਉਹ ਅੱਜ ਲੈਂਟਰ ਪਿਆ ਵਾ, ਸਾਰੀਆਂ ਸੰਗਤਾਂ ਨੇ ਮਿਲ ਕੇ ਤੇ ਲੈਂਟਰ ਪਾਉਣ ਦੀ ਵੀ ਸੇਵਾ ਸ਼ੁਰੂ ਕੀਤੀ ਹੈ। ਇਸ ਪ੍ਰੋਜੈਕਟ ਨੂੰ ਕੰਪਲੀਟ ਛੇਤੀ ਮੁਕੰਮਲ ਕਰਨ ਵਾਸਤੇ ਇੱਕ ਅੱਜ ਕ੍ਰੇਨ ਵੀ ਇਸ ਜਗ੍ਹਾ ਤੇ ਚਾਲੂ ਕੀਤੀ ਗਈ ਹੈ, ਜਿਹਨੂੰ ਟਾਵਰ ਕ੍ਰੇਨ ਬੋਲਦੇ ਨੇ, ਜਿਹੜੀ ਮਤਲਬ ਬਹੁਤ ਸਾਰਾ ਮਟੀਰੀਅਲ ਜਿਹੜਾ ਵਾ ਥੱਲੇ ਚੁੱਕ ਕੇ ਕਮ ਸੇ ਕਮ ਨਹੀਂ ਤੇ ਕੋਈ ਸੱਤਰ ਅੱਸੀ ਸੌ ਬੰਦਿਆਂ ਦਾ ਕੰਮ ਉਹ ਕਰਦੀ ਆ। ਤੇ ਉਹ ਕ੍ਰੇਨ ਵੀ ਜਿਹੜੀ ਆ ਟਾਵਰ ਕ੍ਰੇਨ ਜਿਹਨੂੰ ਬੋਲਦੇ ਨੇ, ਇੱਕ ਬੜੀ ਵਧੀਆ ਇਸ ਕੰਪਨੀ ਦੀ ਲਿਆ ਕੇ ਤੇ ਇੱਥੇ ਫਿੱਟ ਕੀਤੀ ਗਈ ਆ, ਤਾਂ ਕਿ ਸੇਵਾ ਨੂੰ ਹੋਰ ਰਫਤਾਰ, ਸਪੀਡ ਤੇ ਤੇਜ਼ੀ ਨਾਲ ਕਰਕੇ ਤੇ ਸੇਵਾ ਨੂੰ ਮੁਕੰਮਲ ਕਰ। ਸਾਰੇ ਮਾਨਯੋਗ ਜਿਹੜੇ ਮੈਂਬਰ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ, ਸਤਿਕਾਰਯੋਗ ਮੈਂਬਰ ਸਾਹਿਬਾਨ ਸਾਰੇ ਹਾਜ਼ਰ ਹੋਏ, ਸੰਗਤ ਹਾਜ਼ਰ ਹੋਈ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਉਹ ਵੀ ਸਾਰਾ ਹਾਜ਼ਰ ਹੋਇਆ, ਸੇਵਾ ਸ਼ੁਰੂ ਹੋਈ। ਦਾਸ ਇਸ ਆਰੰਭ ਸੇਵਾ ਦੀ ਸਭ ਨੂੰ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਮਿੰਦਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਸਮੁੱਚੀ ਸੰਗਤ ਵੱਲੋਂ ਜੋ ਸੰਗਤ ਦੀ ਡਿਮਾਂਡ ਸੀਗੀ, ਸੰਗਤ ਦੀ ਮੰਗ ਸੀਗੀ, ਉਸ ਮੰਗ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੇ ਲਈ ਕਾਰ ਪਾਰਕਿੰਗ, ਸਕੂਟਰ ਸਟੈਂਡ, ਲੰਗਰ ਹਾਲ ਦਾ ਜਿਹੜਾ ਪ੍ਰਬੰਧ ਕਰਦੇ ਹੋਏ ਅੱਜ ਲੰਗਰ ਹਾਲ ਦੀ ਪੜਾਅ ਦਰ ਪੜਾਅ ਦੂਜਾ ਲੈਂਟਰ ਪੈ ਰਿਹਾ। ਸੋ ਬਹੁਤ ਸਾਰੀਆਂ ਸੰਗਤਾਂ ਇਸ ਲੈਂਟਰ ਦੇ ਵਿੱਚ ਆਪਣੇ ਤਨ ਮਨ ਧਨ ਨਾਲ ਸਹਿਯੋਗ ਦੇ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ।
ਅਸੀਂ ਵੇਖਦੇ ਹਾਂ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇਹ ਹੋਰ ਵੀ ਸੇਵਾਵਾਂ ਬਹੁਤ ਸੱਚਖੰਡ ਹਰਿਮੰਦਰ ਸਾਹਿਬ ਦੀਆਂ ਕਰ ਰਹੇ ਨੇ ਤੇ ਇਹਨਾਂ ਕੋਲੇ ਲੇਟੈਸਟ ਤੋਂ ਲੇਟੈਸਟ ਜਿਹੜੀ ਟੈਕਨੋਲੋਜੀ ਆ, ਉਹ ਮਸ਼ੀਨਾਂ ਨੇ, ਉਹ ਰੱਖਦੇ ਨੇ। ਅੱਜ ਵੀ ਆਪਾਂ ਵੇਖ ਸਕਦੇ ਹਾਂ ਜਿਹੜੀ।